ਸੁਪਰੀਮ ਕੋਰਟ ਨੂੰ ਔਰ ਮਾਨਯੋਗ ਜਿਹੜੀ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਨੂੰ ਇਹ ਰਿਕੁਐਸਟ ਕੀਤੀ ਹੈ ਵੀ ਜਿਹੜਾ MANIFESTO ਹੋਵੇ, it should be a legal document.
ਆਉਣ ਵਾਲੇ ਟਾਈਮ 'ਚ ਇੰਡੀਆ ਇੱਕ global low cost profit manufacturing ਦੀ ਗਲੋਬਲ ਹੱਬ ਬਣਨ ਜਾ ਰਿਹਾ ਵਾ। ਅਗਰ ਉਹਦੇ ਵਿੱਚ ਸਾਡੇ ਇੰਡੀਆ ਦੇ ਪ੍ਰੋਡਕਟ ਬਣਨਗੇ ਤੇ ਸਹੀ ਤਰੀਕੇ ਵਿਕਣਗੇ, ਨਹੀਂ ਤਾਂ ਅਲਟੀਮੇਟਲੀ ਇਕੋਨਮੀ ਉੱਪਰ ਨਹੀਂ ਜਾਏਗੀ। ਟ੍ਰੇਡਰ ਨੂੰ ਵੀ ਸਾਡੀ ਪੇਮੈਂਟ ਜਿਹੜੀ ਹੈ ਦੇਣ ਦੀ ਲਾਇਬਿਲਿਟੀ ਹੋਵੇ, ਤਾਂ ਕਿ ਇਹ ਗਵਰਨਮੈਂਟ ਦਾ ਜਿਹੜਾ ਸੋਚ ਹੈਗੀ ਆ, ਉਹਦਾ ਪ੍ਰੋਪਰ ਸਾਈਕਲ ਬਣ ਸਕੇ।
ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ, ਸਾਰਿਆਂ ਨੂੰ ਕੁਝ ਪੁਆਇੰਟ ਲਿਖ ਕੇ ਭੇਜੇ। ਉਹਦੇ 'ਚ ਸਭ ਤੋਂ ਜ਼ਰੂਰੀ ਜਿਹੜਾ ਤਰਤਾਲੀ ਵੀ ਇਨਕਮ ਟੈਕਸ ਦਾ ਇਸ਼ੂ ਹੈ ਵੀ ਉਹਨੂੰ ਦੁਬਾਰਾ ਇੰਡਸਟਰੀ ਨਾਲ ਬੈਠ ਕੇ ਉਹਨੂੰ ਸਿੰਪਲੀਫਾਈ ਕੀਤਾ ਜਾਏ। ਇਸ ਤੋਂ ਇਲਾਵਾ ਐਮਐਸਐਮਈ ਦੀਆਂ ਬਹੁਤ ਸਾਰੀਆਂ ਸਕੀਮਾਂ ਬਾਰਾਂ ਦੇ ਕਰੀਬ, ਜਿਹੜੀਆਂ ਇਫੈਕਟਿਵ ਨਹੀਂ ਹੈਗੀਆਂ। ਉਹਦਾ ਕਾਰਨ ਇਹ ਹੈ ਵੀ ਐਮਐਸਐਮਈ ਮੰਤਰਾਲੇ ਦਾ ਬਜਟ ਬਹੁਤ ਘੱਟ ਹੈ। ਸੋ ਅਸੀਂ ਇਹ ਕਿਹਾ ਵੀ MANIFESTO 'ਚ ਪਾਇਆ ਜਾਏ ਵੀ ਐਮਐਸਐਮਈ ਮੰਤਰਾਲੇ ਦਾ ਬਜਟ ਵਧਾਇਆ ਜਾਏ ਔਰ ਉਹ ਸਕੀਮਾਂ ਨੂੰ ਐਕਟਿਵ ਕੀਤਾ ਜਾਏ, ਤਾਂ ਕਿ ਜਿਹੜੀ ਇੰਡੀਆ ਦੀ ਐਮਐਸਐਮਈ ਆ, ਉਹ ਫਲੋਰਿਸ਼ ਕਰ ਸਕੇ, ਉਹਨਾਂ ਨੂੰ ਐਕਸਪੋਰਟ ਕਰਨ ਲਈ, ਉਹਨਾਂ ਨੂੰ ਆਪਣੇ ਪ੍ਰੋਡਕਟ ਮਾਰਕੀਟ ਕਰਨ ਲਈ ਜ਼ਿਆਦਾ ਐਵੀਨਿਊਜ਼ ਮਿਲ ਸਕਣ।
ਸਰ, ਵਿਸ਼ੇਸ਼ ਪਾਰਟੀ ਨੂੰ ਕਿ ਸਾਰੀ ਪਾਰਟੀਆਂ ਨੂੰ ਅਪੀਲ ਕੀਤੀ ਗਈ ਹੈ?
ਅਸੀਂ ਨਾਨ ਪੋਲੀਟੀਕਲ ਬਾਡੀ ਹਾਂ। ਅਸੀਂ ਸਾਰੀਆਂ ਪਾਰਟੀਆਂ ਨੂੰ ਸੇਮ ਆਪਣਾ MANIFESTO ਭੇਜ ਰਹੇ ਹਾਂ ਔਰ ਨਾਲ ਹੀ ਅਸੀਂ ਸੁਪਰੀਮ ਕੋਰਟ ਨੂੰ ਔਰ ਮਾਨਯੋਗ ਜਿਹੜੀ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਨੂੰ ਇਹ ਰਿਕੁਐਸਟ ਕੀਤੀ ਹੈ ਵੀ ਜਿਹੜਾ MANIFESTO ਹੋਵੇ, it should be a legal document. ਵੀ ਪਾਰਟੀਆਂ MANIFESTO 'ਚ ਕੁਝ ਲਿਖ ਦਿੰਦੀਆਂ, ਬਾਅਦ 'ਚੋਂ ਪੂਰਾ ਨਹੀਂ ਕਰਦੀਆਂ। ਉਹ ਸੀਨ ਨਹੀਂ ਹੋਣਾ ਚਾਹੀਦਾ। ਜੋ ਵੀ MANIFESTO ਕੋਈ ਪਾਰਟੀ ਲਿਖ ਕੇ ਦਿੰਦੀ ਹੈ, ਇੱਕ ਤਾਂ ਉਹਦਾ ਫਾਈਨੈਂਸ਼ੀਅਲ ਬੈਕਅਪ ਚਾਹੀਦਾ ਵੀ ਉਹਦੇ ਪੈਸੇ ਕਿੱਥੋਂ ਆਉਣਗੇ। ਦੂਸਰਾ, ਉਹ ਇੱਕ ਲੀਗਲ ਡਾਕੂਮੈਂਟ ਚਾਹੀਦਾ ਤਾਂ ਕਿ ਜਿਹੜਾ ਪਾਰਟੀ ਕੁਝ ਵੀ ਅਨਾਉਂਸ ਕਰਕੇ ਵੋਟਾਂ ਲੈਂਦੀ ਹੈ, ਉਹ ਬਾਅਦ 'ਚ ਆਪਣੇ ਵਾਅਦੇ ਪੂਰੇ ਕਰੇ।
ਇਲੈਕਸ਼ਨ ਮੋਡ 'ਚ ਕੰਟਰੀ ਜਾ ਚੁੱਕੀ ਹੈ ਸਾਡੀ, ਔਰ ਸਾਡੀ ਸੁਜੈਸ਼ਨ ਜਿੱਦਾਂ ਹੁਣ ਰੂਲਿੰਗ ਗਵਰਨਮੈਂਟ ਜਾਂ ਜਿਹੜੀਆਂ ਓਪੋਨੈਂਟ ਪਾਰਟੀਆਂ ਹੈਗੀਆਂ ਨੇ, ਉਹਨਾਂ ਨੇ ਆਪਣੇ ਮੈਨੀਫੈਸਟੋਸ ਰਿਲੀਜ਼ ਕਰਨੇ ਆ, ਔਰ MANIFESTO ਦੇ ਵਿੱਚ ਇੱਕ ਇੰਡਸਟਰੀ ਦੇ ਲਈ, ਟ੍ਰੇਡ ਲਈ ਇੱਕ ਮੈਂ ਇੱਕ ਸੁਜੈਸ਼ਨ ਸਾਡੀ ਹੈਗੀ ਜਿਹੜੀ ਇੱਕ ਬਹੁਤ ਵੱਡੀ ਸੁਜੈਸ਼ਨ, ਬੜਾ ਵੱਡਾ ਸਕਸੈਸ ਮਾਡਲ ਹੈਗਾ। ਜਿੱਦਾਂ ਤਾਈਵਾਨ ਦੇ ਵਿੱਚ ਇੱਕ ਆਰਗੇਨਾਈਜੇਸ਼ਨ ਸਪੋਰਟ ਕਰ ਰਹੀ ਹੈ ਟਾਈਟਰਾ, ਕੋਰੀਆ 'ਚ ਕਰ ਰਹੀ ਹੈ ਕੋਮਾ, ਐਂਡ ਜਾਪਾਨ 'ਚ ਜਾਇਕਾ ਹੈਗੀ ਆ, ਜਿਹੜੇ ਕਿ ਪਿਓਰਲੀ ਇੰਡਸਟਰੀ ਨੂੰ ਪ੍ਰਮੋਟ ਕਰਨ ਲਈ, ਟ੍ਰੇਡ ਨੂੰ ਪ੍ਰਮੋਟ ਕਰਨ ਲਈ ਸਪੋਰਟ ਕਰਦੇ ਆ। ਜਿੰਨੀਆਂ ਵੀ ਇੰਟਰਨੈਸ਼ਨਲ ਐਮਬੈਸੀਜ਼ ਜਾਂ ਜਿਹੜੇ ਮਿਸ਼ਨਸ ਹੈਗੇ ਆ ਸਾਡੀ ਕੰਟਰੀ ਦੇ ਅਲੱਗ ਕੰਟਰੀਜ਼ ਦੇ ਵਿੱਚ, ਉਹ ਉਹਨਾਂ ਦੇ ਵਿੱਚ ਇੱਕ ਡਿਪਾਰਟਮੈਂਟ, ਇੱਕ ਬਾਡੀ ਅਲੱਗ ਤੋਂ ਉਹਦਾ ਆਫਿਸ ਹੋਣਾ ਚਾਹੀਦਾ। ਜਿੱਦਾਂ ਟਾਈਟਰਾ ਦਾ ਇੰਡੀਆ 'ਚ ਹੈਗਾ ਤਾਈਵਾਨ ਗਵਰਨਮੈਂਟ ਵੱਲੋਂ। ਉਹ ਕੀ ਕਰਦੇ ਨੇ? ਮੈਚ ਮੇਕਿੰਗ ਕਰਦੇ ਆ। ਉਹਨਾਂ ਦੇ ਪ੍ਰੋਡਕਟ ਕਿਹੜੀ ਕਿਹੜੀ ਕੰਪਨੀ ਕੀ ਬਣਾ ਰਹੀ ਆ ਤੇ ਇੱਥੇ ਉਹਦੀ ਐਪਲੀਕੇਸ਼ਨ ਤੇ ਯੂਜ਼ਸ ਕਿੱਥੇ ਆ, ਉਹਨਾਂ ਨੂੰ ਕਨੈਕਟ ਕਰਕੇ ਉਹਨਾਂ ਦੀਆਂ ਵਰਚੁਅਲ ਮੀਟਿੰਗਸ ਜਾਂ ਫਿਜ਼ੀਕਲ ਮੀਟਿੰਗਸ ਅਰੇਂਜ ਕਰਦੇ ਆ। ਸਾਡੀ ਕੰ ਜਿਹੜੀ ਗਵਰਨਮੈਂਟ, ਅਪਕਮਿੰਗ ਗਵਰਨਮੈਂਟ ਨੂੰ ਵੀ ਆਪਣੇ MANIFESTO 'ਚ ਇਹ ਲੈਣਾ ਚਾਹੀਦਾ ਕਿ ਇੰਡੀਆ ਦੀ ਵੀ ਇੱਕ ਇੱਦਾਂ ਦੀ ਇੱਕ ਬਾਡੀ ਡਿਵੈਲਪ ਹੋਵੇ, ਤਿਆਰ ਹੋਵੇ, ਜਿਹੜੀ in coordination with international ਜਿਹੜੀਆਂ ਸਾਡੀ ਮਿਸ਼ਨਸ ਜਾਂ ਐਮਬੈਸੀਜ਼ ਦੇ ਵਿੱਚ, ਉੱਥੇ ਦੀਆਂ ਕੰਟਰੀਜ਼ ਦੇ ਵਿੱਚ ਪ੍ਰੋਡਕਟ ਨੂੰ ਆਇਡੈਂਟੀਫਾਈ ਕਰੇ, ਰਿਕੁਆਇਰਮੈਂਟ ਨੂੰ ਆਇਡੈਂਟੀਫਾਈ ਕਰੇ ਤੇ ਇੱਥੋਂ ਸਾਡੇ ਮੈਨੂਫੈਕਚਰਰਸ ਨੂੰ ਇੱਕ ਪਲੇਟਫਾਰਮ ਦੇਵੇ ਤਾਂ ਕਿ ਕਨੈਕਟ ਕਰਕੇ, ਮੈਚ ਮੇਕਿੰਗ ਕਰਕੇ ਸਾਡੇ ਜਿਹੜੀ ਪੰਜਾਬ ਦੀ, ਲੁਧਿਆਣੇ ਦੀ ਜਾਂ ਇੰਡੀਆ ਦੀ ਇੰਡਸਟਰੀ ਨੂੰ ਹੋਰ ਗਰੋ ਕੀਤਾ ਜਾਵੇ। ਆਉਣ ਵਾਲੇ ਟਾਈਮ 'ਚ ਇੰਡੀਆ ਇੱਕ global low cost profit manufacturing ਦੀ ਗਲੋਬਲ ਹੱਬ ਬਣਨ ਜਾ ਰਿਹਾ ਵਾ। ਅਗਰ ਉਹਦੇ ਵਿੱਚ ਸਾਡੇ ਇੰਡੀਆ ਦੇ ਪ੍ਰੋਡਕਟ ਬਣਨਗੇ ਤੇ ਸਹੀ ਤਰੀਕੇ ਵਿਕਣਗੇ, ਨਹੀਂ ਤਾਂ ਅਲਟੀਮੇਟਲੀ ਇਕੋਨਮੀ ਉੱਪਰ ਨਹੀਂ ਜਾਏਗੀ। ਔਰ ਜਿਹੜਾ ਕਰੰਟ ਪ੍ਰਾਈਮ ਮਿਨਿਸਟਰ ਦਾ ਮਿਸ਼ਨ ਹੈਗਾ ਕਿ ਅਸੀਂ ਗਲੋਬਲ ਡਿਵੈਲਪਡ ਕੰਟਰੀ ਇੰਡੀਆ ਨੂੰ ਲੈ ਕੇ ਜਾਣਾ, ਤਾਂ ਉਹਦੇ ਵਿੱਚ ਇਹਦਾ ਬਹੁਤ ਵੱਡਾ ਰੋਲ ਹੋਏਗਾ। ਮੈਚ ਮੇਕਿੰਗ ਇਹ ਬਾਡੀਜ਼ ਅਗਰ ਕਰਨਗੀਆਂ, ਇਨਵੈਸਟ ਪੰਜਾਬ ਆਵੇ, ਉਹਦੇ 'ਚ ਗਵਰਨਮੈਂਟ ਆਫ ਇੰਡੀਆ ਆਵੇ, ਤੇ ਬਹੁਤ ਬੈਨੀਫਿਟ ਹੋਏਗਾ। ਔਰ ਸੈਕਿੰਡ ਜਿਹੜਾ ਫੋਰਟੀ ਥ੍ਰੀ ਬੀ ਹੈਗਾ, ਉਹਦੇ ਵਿੱਚ ਟਰੇਡਰਸ ਨੂੰ ਵੀ ਇਨਵੋਲਵ ਕੀਤਾ ਜਾਵੇ, because eighty percent ਕੋਈ ਵੀ ਮੈਨੂਫੈਕਚਰਰ ਆਪਣਾ ਪ੍ਰੋਡਕਟ ਬਣਾਉਂਦਾ, ਉਹ ਅੱਸੀ ਪਰਸੈਂਟ ਟਰੇਡਰਸ ਨੂੰ ਦਿੰਦਾ। ਅਗਰ ਟਰੇਡਰਸ ਨੂੰ ਸੈਕੰਡਰੀ ਮੋਡ 'ਤੇ ਲਿੱਤਾ ਜਾਊਗਾ ਕਿ ਟਰੇਡਰ ਦੀ ਪੇਮੈਂਟ ਅਸੀਂ ਨਹੀਂ ਦੇਣੀ ਹੈਗੀ, ਸਿਰਫ ਮੈਨੂਫੈਕਚਰਰ ਦੀ, ਜਿਹੜਾ ਮਾਈਕਰੋ ਜਾਂ ਸਮਾਲ ਸਕੇਲ ਵਾਲੇ ਦੀ ਦੇਣੀ ਹੈ, ਜਿਹੜਾ ਉਦਯਮ 'ਚ ਰਜਿਸਟਰਡ ਹੈਗਾ, ਤੇ ਉਹ ਅਗਰ ਉਹਦੀ ਦੇਣੀ ਹੈ, ਟਰੇਡਰ ਕਿੱਥੋਂ ਪੈਸਾ ਲੈ ਕੇ ਆਏਗਾ? ਅਗਰ ਟਰੇਡਰ ਦਾ ਮਾਰਜਨ ਹਮੇਸ਼ਾ ਥਿਨ ਹੁੰਦਾ, ਸਾਰਿਆਂ ਨੂੰ ਪਤਾ ਹੈਗਾ। ਅਗਰ ਟਰੇਡਰ ਦੇ ਕੋਲ ਫਾਈਨੈਂਸ਼ੀਅਲ ਕ੍ਰਾਈਸਿਸ ਆ ਜਾਏਗਾ ਤਾਂ ਅਲਟੀਮੇਟਲੀ ਉਹ ਆਪਣੇ ਸਪਲਾਇਰ ਨੂੰ ਨਹੀਂ ਦੇ ਪਾਏਗਾ ਔਰ ਜਿਹੜੇ ਅੱਸੀ ਪਰਸੈਂਟ ਉਹਦੇ ਸਪਲਾਇਰ ਹੈਗੇ ਨੇ, ਉਹ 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 ਫਿਰ ਇੱਕ ਚੇਨ, ਜਿਹੜਾ ਪਰਪਸ ਹੈਗਾ ਗਵਰਨਮੈਂਟ ਦਾ ਸਾਈਕਲ ਨੂੰ ਚਲਾਉਣ ਲਈ, ਟਰੇਡਰ ਇੱਕ ਬਹੁਤ ਵੱਡਾ ਕੈਟਲਿਸਟ ਹੈਗਾ। ਟਰੇਡਰ ਨੂੰ ਇੱਕ ਪ੍ਰੋਮੀਨੈਂਟ ਪੋਜੀਸ਼ਨ ਦਿੱਤੀ ਜਾਵੇ, ਟਰੇਡਰ ਨੂੰ ਵੀ ਸਾਡੀ ਪੇਮੈਂਟ ਜਿਹੜੀ ਆ ਦੇਣ ਦੀ ਲਾਇਬਿਲਿਟੀ ਹੋਵੇ, ਤਾਂ ਕਿ ਇਹ ਗਵਰਨਮੈਂਟ ਦਾ ਜਿਹੜਾ ਸੋਚ ਹੈਗੀ ਆ, ਉਹਦਾ ਪ੍ਰੋਪਰ ਸਾਈਕਲ ਬਣ ਸਕੇ।
ਜਿੰਨੀਆਂ ਵੀ ਸਕੀਮਸ ਹੈਗੀਆਂ, ਉਹਦੇ ਬਾਰੇ ਅਸੀਂ ਸੀ ਆਈ ਸੀ ਯੂ ਵੱਲੋਂ ਰਿਕੁਐਸਟ ਕਰਨਾ ਚਾਹਾਂਗੇ ਕਿ ਜਿਹੜੇ MANIFESTO ਹੈ ਪਾਰਟੀਆਂ ਦੇ, ਉਹਨਾਂ 'ਚ ਇੰਕਲੂਡ ਕੀਤਾ ਜਾਏ ਕਿ ਐਮਐਸਐਮਈ ਸਕੀਮਸ ਦੇ ਵਿੱਚ ਕਾਫੀ ਕੰਟਰੋਵਰਸ਼ੀਅਲ ਪੁਆਇੰਟਸ ਹੈਗੇ ਆ, ਜਿਵੇਂ ਕਿ ਇੱਕ ਡੈਲੀਗੇਸ਼ਨ ਕੋਈ ਐਕਸਪੋਰਟ ਦੇ ਜਾਂ ਐਗਜ਼ੀਬਿਸ਼ਨਸ ਦੇ ਜਿਹੜੀ ਸਬਸਿਡੀ ਮਿਲਦੀ ਹੈ, ਉਹਦੇ 'ਚ ਉਨੱਤੀ ਮਾਰਚ ਤੱਕ ਮੰਗਿਆ ਜਾ ਰਿਹਾ ਵੀ ਅਗਲੇ ਫਾਈਨੈਂਸ਼ੀਅਲ ਈਅਰ ਦੇ ਵਿੱਚ ਤੁਸੀਂ ਕਿ ਕਦੋਂ ਕਦੋਂ ਕਿਹੜਾ ਡੈਲੀਗੇਸ਼ਨ ਲੈ ਕੇ ਜਾਣਾ, ਉਹਦੀ ਹੁਣੇ ਇਨਫੋਰਮੇਸ਼ਨ ਦਿਓ। It is not practically feasible. ਤੇ ਉਹ ਜਿਵੇਂ ਪਹਿਲਾਂ ਸਿਸਟਮ ਚੱਲ ਰਿਹਾ ਸੀਗਾ ਕਿ ਜਦੋਂ ਐਗਜ਼ੀਬਿਸ਼ਨ ਹੈਗੀ ਆ, ਉਸ ਤੋਂ ਥੋੜਾ ਟਾਈਮ ਪਹਿਲਾਂ ਦੋ ਮਹੀਨੇ ਤੱਕ ਜੇ ਤੁਸੀਂ ਇੰਟੀਮੇਟ ਕਰ ਦਿੰਦੇ ਹੋ, ਐਦਾਂ ਹੀ ਇੱਕ credit link capital subsidy scheme ਹੈ, ਉਹ ਬੰਦ ਕੀਤੀ ਹੋਈ ਹੈ ਚਾਰ ਸਾਲ ਤੋਂ। ਉਹਦੇ 'ਚ ਇੱਕ ਕਰੋੜ ਤੱਕ ਦੀ ਇਨਵੈਸਟਮੈਂਟ ਤੇ ਪੰਦਰਾਂ ਪਰਸੈਂਟ ਸਬਸਿਡੀ ਮਿਲਦੀ ਹੁੰਦੀ ਸੀ, ਪੰਦਰਾਂ ਲੱਖ ਰੁਪਏ, ਤੇ ਟੈਕਸਟਾਈਲ 'ਚੋਂ ਟਫ ਸਕੀਮ ਹੁੰਦੀ ਸੀਗੀ। ਉਹਨੂੰ ਰਿਵਾਈਵ ਕੀਤਾ ਜਾਏ, ਵਿਦ ਦੋ ਕਰੋੜ ਦੀ ਲਿਮਿਟ ਕੀਤੀ ਜਾਏ ਔਰ ਉਹਦੇ 'ਚ ਵੀਹ ਪਰਸੈਂਟ ਸਬਸਿਡੀ, ਤਾਂ ਕਿ ਚਾਲੀ ਲੱਖ ਰੁਪਏ ਤੱਕ ਜਿਹੜਾ ਇਨਫਰਾਸਟ੍ਰਕਚਰ ਹੈ ਉਹਨੂੰ ਅਪਗ੍ਰੇਡ ਕਰਨ ਵਾਸਤੇ ਸਬਸਿਡੀ ਮਿਲ ਸਕੇ। ਪਲੱਸ ਐਮਐਸਐਮਈ ਸਕੀਮਸ ਨੂੰ ਸੌਖਾ ਕੀਤਾ ਜਾਏ ਤਾਂ ਕਿ ਉਹ ਐਮਐਸਐਮਈ ਉਹਦਾ ਬੈਨੀਫਿਟ ਲੈ ਸਕੇ ਔਰ ਪਲੱਸ ਪ੍ਰਾਈਵੇਟ ਇੰਡਸਟਰੀਅਲ ਏਰੀਆ ਜਿਹੜੇ ਆ, ਉੱਥੇ ਵੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਕਰਨ ਦਾ ਫੰਡ ਕ੍ਰੀਏਟ ਕੀਤਾ ਜਾਏ।